ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਨਮਕੀਨ ਚਾਹ ਨਾਲ ਖਾਣ ਵਾਲੀਆਂ ਮੱਠੀਆਂ ਬਣਾ ਕੇ ਤਿਆਰ ਕਰਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਤੇ ਆਪਾਂ ਇਹਦੇ ਲਈ ਮੈਦਾ ਲਵਾਂਗੇ ਜੀ। ਤੇ ਆਪਾਂ ਵੱਡੀ ਕੌਲੀ ਭਰ ਕੇ ਮੈਦੇ ਦੀ ਲਈ ਆ ਤੇ ਇਹਨੂੰ ਆਪਾਂ ਛਾਣ ਲਿਆ ਏ। ਤੇ ਛਾਣ ਤੁਸੀਂ ਜ਼ਰੂਰ ਲਿਓ, ਮੈਦੇ ਦੇ ਵਿੱਚ ਕੁਛ ਹੁੰਦਾ ਹੁੰਦਾ ਕਈ ਵਾਰੀ। ਤੇ ਇਹਦੇ ਵਿੱਚ ਆਪਾਂ ਫਿਰ ਜਵੈਣ ਪਾਵਾਂਗੇ। ਜਵੈਣ ਤੁਸੀਂ ਹਥੇਲੀ ਦੇ ਨਾਲ ਕਰੱਸ਼ ਕਰਕੇ ਪਾਉਣੀ ਹੈ ਜੀ, ਆਪਾਂ ਪਹਿਲੇ ਕਰੱਸ਼ ਕਰਕੇ ਰੱਖੀ ਹੋਈ ਸੀਗੀ। ਤੇ ਅੱਧਾ ਕੁ ਚਮਚਾ ਆਪਾਂ ਨੂਣ ਦਾ ਪਾ ਲਾਂਗੇ। ਨੂਣ ਆਪਦੇ ਹਿਸਾਬ ਦੇ ਨਾਲ ਪਾ ਲਿਓ ਤੁਸੀਂ ਕਿੰਨਾ ਕੁ ਨਮਕੀਨ ਖਾਣਾ ਪਸੰਦ ਕਰਦੇ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮੈਦੇ ਦੇ ਵਿੱਚ ਮਿਲਾ ਲਾਂਗੇ। ਤੇ ਆਪਾਂ ਦੋ ਕੁ ਵੱਡੇ ਚਮਚੇ ਤੇਲ ਦੇ ਪਾ ਲਾਂਗੇ ਜੀ ਇਹਦੇ ਵਿੱਚ। ਤੇ ਆਪਾਂ ਇਹਨਾਂ ਨੂੰ ਮਾਲਿਸ਼ ਕਰਕੇ ਸਾਰੇ ਮੈਦੇ ਦੇ ਵਿੱਚ ਮਿਕਸ ਕਰ ਲੈਣਾ ਹੈ ਆਪਾਂ ਇਹਨੂੰ ਤੇਲ ਨੂੰ, ਸਾਰੀਆਂ ਚੀਜ਼ਾਂ ਨੂੰ। ਜਿੰਨਾ ਚਿਰ ਮੁੱਠੀ ਨਹੀਂ ਵੱਜਦੀ, ਉਨਾ ਚਿਰ ਆਪਾਂ ਇਹਨੂੰ ਮੈਦੇ ਦੇ ਵਿੱਚ ਤੇਲ ਨੂੰ ਪੂਰੀ ਤਰ੍ਹਾਂ ਮਾਲਿਸ਼ ਕਰਕੇ ਮਿਲਾ ਲੈਣਾ ਹੈ। ਅਤੇ ਇਹ ਤੋਂ ਬਾਅਦ ਆਪਾਂ ਇੱਕ ਇਹਦਾ ਸਖਤ ਜਿਹਾ ਆਟਾ ਗੁੰਨ ਕੇ ਤਿਆਰ ਕਰਾਂਗੇ ਜੀ। ਐਵੇਂ ਦੀ ਮੁੱਠੀ ਵੱਜਣੀ ਚਾਹੀਦੀ ਆ। ਜੇ ਤੁਸੀਂ ਮੈਦਾ ਨਹੀਂ ਲੈਣਾ ਤਾਂ ਆਮ ਆਪਣਾ ਘਰ ਵਿੱਚ ਜਿਹੜਾ ਆਪਾਂ ਰੋਟੀ ਬਣਾਉਣੀ ਹੁੰਦੀ ਉਹ ਆਟਾ ਵੀ ਲੈ ਸਕਦੇ ਹੋ ਤੁਸੀਂ। ਅਤੇ ਹੁਣ ਆਪਾਂ ਇਹਦਾ ਆਟਾ ਗੁੰਨ ਕੇ ਤਿਆਰ ਕਰ ਲਾਂਗੇ ਜੀ। ਪੰਜ ਸੱਤ ਮਿੰਟਾਂ ਲਈ ਆਪਾਂ ਇਹਨੂੰ ਰੈਸਟ 'ਤੇ ਰੱਖਤਾ ਸੀ ਆਟੇ ਨੂੰ। ਅਤੇ ਹੁਣ ਆਪਾਂ ਇਹਨੂੰ ਤਿੰਨ ਥਾਈਂ ਵੰਡ ਲਾਂਗੇ ਅਤੇ ਤਿੰਨ ਥਾਈਂ ਆਪਾਂ ਇਹਦੇ ਪੇੜੇ ਕਰ ਲਾਂਗੇ। ਅਤੇ ਪੇੜਿਆਂ ਨੂੰ ਆਪਾਂ ਭੰਨ ਕੇ ਰੱਖ ਲਾਂਗੇ ਜੀ। ਜਿਵੇਂ ਆਪਾਂ ਆਮ ਰੋਟੀਆਂ ਬਣਾਉਂਦੇ ਹਾਂ, ਉਵੇਂ ਆਪਾਂ ਰੋਟੀ ਬਣਾ ਲੈਣੀ ਹੈ ਨਾ ਆ ਪੇੜਿਆਂ ਦੀ ਆਪਣਿਆਂ ਦੀ। ਥੋੜ੍ਹਾ ਜਿਹਾ ਸੁੱਕਾ ਮੈਦਾ ਜਾਂ ਆਟਾ ਤੁਸੀਂ ਛਿੜਕ ਲਿਓ ਤਾਂ ਵੇਲਣ ਦੇ ਵਿੱਚ ਤੁਹਾਨੂੰ ਆਸਾਨੀ ਹੋਊਗੀ। ਅਤੇ ਆਪਾਂ ਸਾਰੀਆਂ ਰੋਟੀਆਂ ਵੇਲ ਕੇ ਤਿਆਰ ਕਰ ਲੈਣੀਆਂ ਹੈ ਜੀ। ਆਮ ਰੋਟੀ ਦੀ ਸ਼ੇਪ ਹੀ ਆਪਾਂ ਦੇਣੀ ਹੈ, ਜਿੰਨੀ ਕਿ ਆਪਣੀ ਰੋਟੀ ਮੋਟੀ ਹੁੰਦੀ ਹੈ, ਥੋੜ੍ਹਾ ਜਿਹਾ ਵੱਧ ਰੱਖ ਲਿਓ। ਅਤੇ ਆਪਾਂ ਇਹਨੂੰ ਗਲਾਸ ਦੇ ਨਾਲ ਮੱਠੀਆਂ ਦੀ ਸ਼ੇਪ ਦੇ ਵਿੱਚ ਕੱਟ ਲੈਣਾ ਹੈ। ਆਪਾਂ ਸਾਰੀਆਂ ਮੱਠੀਆਂ ਐਵੇਂ ਕੱਟ ਕੇ ਨਾ ਤਿਆਰ ਕਰ ਲੈਣੀਆਂ। ਜੇ ਤੁਸੀਂ ਵੱਡੇ ਸਾਈਜ਼ ਦੀ ਬਣਾਉਣੀ ਹੈ ਮੱਠੀ ਤਾਂ ਤੁਸੀਂ ਗਲਾਸ ਆ ਜਿਹੜਾ ਥੋੜ੍ਹਾ ਵੱਡਾ ਲੈ ਲਿਓ। ਜੇ ਛੋਟੀ ਬਣਾਉਣੀ ਹੈ ਮੱਠੀ ਦਾ ਗਲਾਸ ਆ ਜਿਹੜਾ ਤੁਸੀਂ ਛੋਟਾ ਵੀ ਲੈ ਸਕਦੇ ਆ। ਅਤੇ ਆਪਾਂ ਇੱਕ ਸਾਈਜ਼ ਦੀਆਂ ਹੀ ਬਸ ਗਲਾਸ ਦੇ ਨਾਲ ਮੱਠੀਆਂ ਬਣਾ ਲਈਆਂ ਏ। ਅਤੇ ਹੁਣ ਆਪਾਂ ਇਹਨਾਂ ਦੇ ਵਿੱਚ ਨਾ ਜੀ ਇਹਦੇ ਨਾਲ ਚਮਚੇ ਦੇ ਨਾਲ ਮੋਰੀਆਂ ਜਿਹੀਆਂ ਕਰ ਦਿਆਂਗੇ ਤਾਂ ਕਿ ਜਿਹੜੀਆਂ ਆਪਣੀਆਂ ਮੱਠੀਆਂ ਏ ਉਹ ਫੁੱਲਣ ਨਾ। ਅਤੇ ਜੇ ਆਪਾਂ ਮੋਰੀਆਂ ਨਹੀਂ ਕਰਾਂਗੇ ਤਾਂ ਇਹ ਪੂਰੀ ਦੀ ਤਰ੍ਹਾਂ ਫੁੱਲ ਜਾਣਗੀਆਂ ਜੀ। ਅਤੇ ਐਵੇਂ ਕਰਕੇ ਸਾਰੀਆਂ ਮੱਠੀਆਂ ਦੇ ਵਿੱਚ ਆਪਾਂ ਮੋਰੀਆਂ ਕਰ ਲਈਆਂ ਏ। ਅਤੇ ਆਪਾਂ ਤੇਲ ਆ ਜਿਹੜਾ ਉਹ ਗਰਮ ਹੋਣ ਲਈ ਰੱਖਤਾ ਏ। ਅਤੇ ਹੁਣ ਆਪਾਂ ਇੱਕ ਇੱਕ ਮੱਠੀ ਕਰਕੇ ਆਪਣੀ ਪਾਉਂਦੇ ਰਵਾਂਗੇ ਅਤੇ ਇਹਨੂੰ ਫਰਾਈ ਕਰ ਲਾਂਗੇ ਜੀ ਆਪਾਂ ਸਾਰੀਆਂ ਮੱਠੀਆਂ ਨੂੰ।
ਲਓ ਜੀ, ਆਪਾਂ ਜਿਹੜੀਆਂ ਮੱਠੀਆਂ ਉਹ ਆਪਣੇ ਉੱਪਰ ਆ ਗਈਆਂ ਤਰ ਕੇ, ਇਹਦਾ ਮਤਲਬ ਇਹ ਫਰਾਈ ਹੋ ਗਈਆਂ ਏ। ਤਾਂ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ ਹੈ ਅਤੇ ਤੋਂ ਬਾਅਦ 'ਚ ਆਪਾਂ ਕੱਢ ਲੈਣਾ ਇਹਨਾਂ ਨੂੰ। ਅਤੇ ਬਹੁਤ ਹੀ ਜ਼ਿਆਦਾ ਟੇਸਟੀ ਅਤੇ ਕ੍ਰਿਸਪੀ ਮੱਠੀਆਂ ਬਣਦੀਆਂ ਜੀ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ ਹੈ ਆਪਣੇ ਘਰ ਦੇ ਵਿੱਚ। ਅਤੇ ਸਾਰੀਆਂ ਮੱਠੀਆਂ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਅਤੇ ਚਾਹ ਨਾਲ ਆਪਾਂ ਇਹ ਮੱਠੀ ਨੂੰ ਖਾ ਸਕਦੇ ਹਾਂ, ਕਿਉਂਕਿ ਹੁਣ ਆਪਣੇ ਸਾਰੇ ਘਰਾਂ ਦੇ ਵਿੱਚ ਮਿੱਠਾ ਹੀ ਆ ਦੀਵਾਲੀ ਦਾ ਕਰਕੇ। ਤਾਂ ਇਹ ਤੁਸੀਂ ਬਣਾ ਕੇ ਡੱਬਾ ਭਰ ਕੇ ਰੱਖ ਲਓ ਅਤੇ ਕਈ ਵਾਰੀ ਆਪਾਂ ਨੂੰ ਚਾਹ ਨਾਲ ਨਮਕੀਨ ਕੁਛ ਖਾਣ ਨੂੰ ਦਿਲ ਕਰਦਾ, ਤਾਂ ਆਪਾਂ ਇਹ ਮੱਠੀਆਂ ਝਟਪਟ ਬਣਾ ਕੇ ਤਿਆਰ ਕਰ ਲਾਂਗੇ। ਤਾਂ ਇਹ ਮੱਠੀਆਂ ਖਰਾਬ ਵੀ ਨਹੀਂ ਹੁੰਦੀਆਂ ਬਿਲਕੁਲ, ਦਸ ਪੰਦਰਾਂ ਦਿਨ ਐਵੇਂ ਪਈਆਂ ਰਹਿੰਦੀਆਂ ਏ। ਅਤੇ ਸਾਰੀਆਂ ਮੱਠੀਆਂ ਆਪਾਂ ਤਲ ਕੇ ਕਰ ਲਈਆਂ ਜੀ ਤਿਆਰ। ਬਹੁਤ ਹੀ ਜ਼ਿਆਦਾ ਟੇਸਟੀ ਕ੍ਰਿਸਪੀ ਬਣੀਆਂ ਅਤੇ ਦੂਜਾ ਪੂਰ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਲਓ ਜੀ, ਸਾਰੀਆਂ ਮੱਠੀਆਂ ਆਪਾਂ ਤਲ ਕੇ ਕਰ ਲਈਆਂ ਤਿਆਰ। ਅਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾਇਓ ਅਤੇ ਖਾਇਓ। ਅਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਅਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਭੈਣ ਭਰਾਵਾਂ ਨੇ ਆਪਣੀ ਵੀਡੀਓ ਦੇਖੀ ਆ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ। ਅਤੇ ਜੁੜੇ ਰਹੋ ਜੀ ਆਪਣੇ ਨਾਲ, ਇਸੇ ਤਰ੍ਹਾਂ ਆਪਾਂ ਨੂੰ ਸਪੋਰਟ ਕਰਦੇ ਰਹੋ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ, ਉਦੋਂ ਤੱਕ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।